ਮਰਾ ਦਲੇਰੀ ਤਾਕਤ ਵੀ ਆਪਣੇ ਚ ਲੈ ਕੇ ਸਪੌਂਸਰ ਸਪੌਂਸਰ ਕਿਹਨੇ ਰੱਖੋਣੇ ਸਪੌਂਸਰ ਕਿਹਨੇ ਰੱਖੋਣੇ ਮੈਨੂੰ ਦੱਸ ਕਿਹਨੇ ਸਪੌਂਸਰ ਇਹਨੇ ਸਪੌਂਸਰ ਕਿਉਂ ਤਾਂ ਪੈਸੇ ਲੈਣੇ ਆ ਤੈਨੂੰ ਪਤਾ ਨਾ ਖਬਰਾਂ ਸਭ ਨਾ ਪੜਦੇਓ ਕੱਲਾ ਰੀਲਾਂ ਹੀ ਦੇਖੀ ਜਾਂਦੇ ਹੋ ਕਿਉਂ ਨਾ ਮੈਂ ਦੀ ਹੁਣ ਵੀ ਗੱਲਬਾਤ ਦੀ ਸੁਣ ਕੇ ਆਟਾ ਠੀਕ ਐ ਤੁਸੀਂ ਇਹ ਦੇਖ ਲਓ ਪੈਸੇ ਦੇਣੇ ਆ ਜਾਂ ਨਹੀਂ ਦੇਣੇ ਕਾਕਾ ਇਹਨਾਂ ਗੱਲ ਕਰ ਹੱਲ ਕਰ ਸਮਾਰ ਮੈਡਮ ਇੱਥੇ ਆਇਆ ਭਾਜੀ ਹੁਣਾਂ ਕੋ ਬਰਨਾਲੇ ਤੇ ਦੇਖ ਲਓ ਤੁਸੀਂ ਤਨਮੀ ਤੇ ਵੀਡੀਓ ਭੇਜ ਦਿੰਨੇ ਆ ਇਹਨਾਂ ਨੇ ਬਣਾਈ ਐ ਤੇ ਤੁਸੀਂ ਬਾਦੋ ਕਿਦਾ ਕਰੀਓ ਪੈਸੇ ਦੀ ਮੈਂ ਵੇਟ ਕਰ ਆ ਗੱਲ ਕਰਾ ਤੂੰ ਕੀ ਗੱਲ ਕਰ ਤੂੰ ਦਰਦਾ ਕਿਉਂ ਆ ਤੂੰ ਸਮਾਰ ਕੇ ਦੱਸ ਮਰਦਾਂ ਵਾਲੀ ਗੱਲ ਜਿੱਥੇ ਤੇਰੇ ਗਾਉਣ ਵਾਲੇ ਸਮੇ ਦੇ ਵਿੱਚ ਮੇਰੀ ਗੱਲ ਸੁਣ ਧਿਆਨ ਨਾਲ ਅਸੀਂ ਇਕੱਲੇ ਇਕੱਲੇ ਬੰਦੇ ਤੇ ਪੈਸੇ ਨਹੀਂ ਕਢਾ ਸਕਦੇ ਤੂੰ ਮਰਦਾਂ ਵਾਲੀ ਗੱਲ ਕਰ ਤੂੰ ਅਗਲੇ ਨੂੰ ਦੱਸ ਵੀ ਕੀ ਕਰ ਸਕਦਾ ਮੋਰੋਂ ਮੈਂ ਧਰਨਾ ਲਾ ਸਕਦਾ ਜਿੱਤੇ ਤੋਂ ਬੌਂਸਰ ਲੈ ਕੇ ਡਰਾਉਂਦੇ ਨੇ ਤੂੰ ਮੋਰੋਂ ਮੈਂ ਨ ਮਰਦਾ ਤੂੰ ਨ ਮਰਦਾ ਮੋਰੋਂ ਮੈਂ ਕੱਲਾ ਚੱਕੇ ਨਹੀਂ ਕੱਲਾ ਨੂੰ ਤੈਨੂੰ ਕੀ ਕਰ ਦੇਣਗੇ ਤੈਨੂੰ ਲੈਣ ਕੱਲੇ ਨੂੰ ਚੱਕ ਕੇ ਇਹ ਭਾਵੇਂ ਜੰਗਲ ਰਾਜ ਹੈ ਤੇ ਜੰਗਲ ਵੀ ਤੈਨੂੰ ਕੱਲੇ ਨੂੰ ਕੀ ਕਰ ਦੇਣਗੇ ਮਾਰਾ ਦਲੇਰੀ ਤਾਕਤ ਵੀ ਆਪਣੇ ਚ ਲੈ ਕੇ ਆਓ ਕੀ ਕਰ ਦੇਣਗੇ ਤੈਨੂੰ ਕੱਲੇ ਇਹ ਕੱਲ ਕਹਿਤੀ ਉਹ ਗੱਲ ਸੁਣ ਤੈਂ ਪੈਸੇ ਲੈਣੇ ਆ ਤੈਂ ਪੈਸੇ ਲੈਣੇ ਆ ਤੈਨੂੰ ਪਤਾ ਅਮਰੀਕਨ ਲਿਸਟ ਕਿੱਡੀ ਵੱਡੀ ਜਾਰੀ ਕਰਦੀ ਪੰਜਾਬ ਦੇ ਵਿੱਚੋਂ ਕਿੱਡਾ ਵੱਡਾ ਮਾਫੀਆ ਪੱਟਿਆ ਜਾ ਰਿਹਾ ਕੁਝ ਖਬਰਾਂ ਖਬਰਾਂ ਸਭਣਾ ਪੜਦੇ ਹੋ ਕੱਲੇ ਰੀਲਾਂ ਹੀ ਦੇਖੀ ਜਾਂਦੇ ਹੋ ਪੜਦੇ ਹੋ ਪੰਜਾਬ ਦੇ ਵਿੱਚ ਪੰਜਾਬ ਦੇ ਡੀਜੀਪੀ ਨੂੰ ਅਮਰੀਕਾ ਨੇ ਲਿਸਟ ਭੇਜੀ ਆ ਪੂਰੀ ਉਹ ਕਹਿੰਦਾ ਕੱਲਾ ਇਹ ਇੰਨੀ ਇੰਨੀ ਲਿਸਟ 'ਤੇ ਰਹਿ ਪੰਜਾਬ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ ਪੂਰੇ ਦੇਸ਼ ਤੋਂ ਛੱਡ ਕੇ ਕੱਲੇ ਪੰਜਾਬ ਪੰਜਾਬ ਦੇ ਵਿੱਚ ਸਮੱਸਿਆ ਹੈ ਜਿਹੜੇ ਠੱਗ ਹੈ ਬੈਠੇ ਨੇਗੇ ਏ ਥੋਡੇ ਕਰਕੇ ਬੈਠੇ ਨੇ ਥੋਡੀਆਂ ਥੋਡੀਆਂ ਨਾਕੋਸ਼ੀਆਂ ਕਰਕੇ ਠੀਕ ਹੈ ਤੁਸੀਂ ਜਾ ਕੇ ਡਰਿਆਂ ਨੂੰ ਪੈਸੇ ਭੇਜਣ ਗਏ ਤੋ ਮੈਂਟਲ ਪੁਸਾ ਦੇਣੇ ਹੋ ਡਰਤੇ ਕਾ ਤੋ ਗੱਲ ਤੋਂ ਥੋੜਾ ਹੱਕ ਆ ਪੈਸੇ ਦਾ ਥੋਡੀ ਕਰਕੇ ਪੰਜਾਬ ਦੇ ਵਿੱਚ ਹੋਰ ਇਹਨਾਂ ਗੰਦ ਤਾਂ ਥੋਡੇ ਲੋਕਾਂ ਕਰਕੇ ਪਿਆ ਏ ਤੁਸੀਂ ਕਿਉਂ ਨਹੀਂ ਉਹਨਾਂ ਨੂੰ ਕਹਿੰਦੇ ਵੀ ਧਰੋ ਸਾਡੇ ਪੈਸੇ ਇੱਥੇ ਕਿਉਂ ਨਹੀਂ ਥੋਡੇ ਚ ਲੜਨ ਦੀ ਸ਼ਕਤੀ ਪੈਦਾ ਹੁੰਦੀ ਮੈਨੂੰ ਇੱਕ ਗੱਲ ਦੱਸ ਕਿਉਂ ਨਹੀਂ ਥੋਡੇ ਚ ਲੜਨ ਦੀ ਮੈਂ ਤੁਹਾਨੂੰ ਗੱਲ ਦੱਸਦਾ ਮੇਰੀ ਸੁਣ ਲੈ ਕਾਕਾ ਕਾਕਾ ਮੇਰੀ ਪਹਿਲਾਂ ਇਧਰ ਗੱਲ ਸੁਣ ਲੈ ਮੈਂ ਇਹਨਾਂ ਨਾਲ ਕੋਈ ਵੀ ਗੱਲ ਕਰਨੀ ਦੇਖ ਕਿਰਾਇਆ ਲੈਣਗੇ ਕੱਲਾ ਬਹਿ ਕੇ ਉੱਥੇ ਚਲਾ ਦੇ ਵੀ ਆਹ ਕੰਮ ਹੋਇਆ ਕੋਈ ਵੀ ਉੱਥੇ ਥਾਣੇ ਨੂੰ ਲੋਕਲ ਦਰਖਾਸਤ ਦੇ ਕੇ ਮੇਰੇ ਕੋਲੇ ਥਾਣੇ ਨੂੰ ਦਰਖਾਸਤ ਦੇ ਕੇ ਮੇਰੇ ਕੋਲੇ ਆ ਜੀ ਕਿਰਨ ਇੱਕ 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 ਸੱਚ ਨੂੰ ਇੱਕ ਡੀਐਸਪੀ ਨੂੰ ਦੋਨਾਂ ਨੂੰ ਦਰਖਾਸਤ ਦੇ ਕੇ ਮੇਰੇ ਕੋਲੇ ਆਈ ਇਸ ਤੋਂ ਬਾਅਦ ਜੇ ਤੇਰੇ ਤੋਂ ਕੋਈ ਕਾਰਵਾਈ ਹੋਣ ਲੱਗੀ ਮੈਂ ਕਹੂੰਗਾ ਵੀ ਆਹ ਦੇਖੋ ਇਹਨਾਂ ਨੇ ਪੈਸੇ ਲੈਣੇ ਸੀਗੇ ਇਹ ਪੰਜਾਬ ਦੇ ਵਿੱਚ ਆਹ ਕੁਛ ਹੋਇਆ ਤੁਹਾਡੇ ਇੰਨਾ ਕਮੀਆਂ ਕਰਕੇ ਹੋਇਆ ਤੁਸੀਂ ਇਹਨਾਂ ਦੇ ਕਾਰਵਾਈ ਕਿਉਂ ਨਹੀਂ ਕਰਦੇ ਤੁਸੀਂ ਮਜੰਟਾ ਨੂੰ ਪੰਜਾਬ ਦੇ ਵਿੱਚ ਗੰਦ ਪਾਇਆ ਇਹਨਾਂ ਨੇ ਤੁਹਾਡੀਆਂ ਕਮਜ਼ੋਰੀਆਂ ਕਰਕੇ ਗੰਦ ਪਾਇਆ ਇਹਨਾਂ ਨੇ ਤਨ ਮੈਂ ਗੱਲ ਕਹਿਤੀ ਤੇ ਇੱਕ ਸਪੀਕਰ ਪਹਿਲਾਂ ਤਾਂ ਐਪਲੀਕੇਸ਼ਨ ਕਾਲ ਨੂੰ ਐਸਐਚ ਨੂੰ ਜਾ ਕੇ ਦੇਣੀ ਹੈ ਇੱਕ ਡੀਐਸ ਨੂੰ ਦੇਣੀ ਹੈ ਉਹਨਾਂ ਨੇ ਐਪਲੀਕੇਸ਼ਨਾਂ ਦੇਖ ਕੇ ਮੈਨੂੰ ਪਤਾ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰਨੀ ਇਸ ਤੋਂ ਬਾਅਦ ਮੈਂ ਸਪੀਕਰ ਗੱਡ ਕੇ ਮੇਰੇ ਕੋਲੇ ਆ ਜੀ ਮੈਂ ਬੰਦੇ ਉੱਥਰ ਭੇਜ ਦੂੰਗਾ ਉਹ ਰਿਹਾ ਵੀਡੀਓ ਇਹਨਾਂ ਦਾ ਪੂਰਾ ਜਲੂਸ ਕੱਢ ਦੇਣਾ ਦਾ ਸਮਝ ਗਏ ਮੜੀ ਤਾਕਤ ਆਪਣੇ ਚ ਹਿੰਮਤ ਜੁਰਤ ਦਲੇਰੀ ਹੋਣੀ ਚਾਹੀਦੀ ਹੈ ਤੁਹਾਡੇ ਥੋੜੇ ਹੁਣ ਨਹੀਂ ਸੰਦੀ ਗੱਲ ਉਹ ਤੂੰ ਮੇਰੇ ਉੱਥੇ ਜਾ ਮਿਲਣਾ ਇਹਨਾਂ ਤੋਂ ਇਹਨਾਂ ਤੋਂ ਗੱਲ ਗੁੱਲ ਸੁਣਾ ਕੇ ਤੈਨੂੰ ਮੈਂ ਜਿਹੜੀ ਗੱਲ ਕਹਿਤੀ ਹੈ ਹੈਲੋ ਜਿਹੜੀ ਮੈਂ ਤੈਨੂੰ ਗੱਲ ਕਹਿਤੀ ਤੂੰ ਕ हां एमी किधो डरन ਘਬਰਾਉਣ ਦੀ ਲੋੜ ਨਹੀਂ ਕਿੰਨੇ ਪੈਸੇ ਤੇਰੇ ਕੋਲ ਸਬੂਤ ਕੀਆ ਪੈਸੇ ਦਾ ਆ ਲਿਖਿਆ ਬਾਜੀ ਸਾਰਾ ਗੋਮ ਹੈ ਇਹਨਾਂ ਨੇ ਲਿਖਿਆ ਵੇ ਆ ਦੇਖੋ ਪੇਪਰ ਉੱਪਰ ਜੇ ਸਾਰੇ ਦਿੱਤੇ ਇਹਨਾਂ ਨੇ ਕੀ ਮੈਨੂੰ ਐ ਦੱਸੋ ਇਹਨਾਂ ਨੇ ਫੀਸ ਕਾ ਫੀਸ ਕਰਦੇ ਜੀ ਡੁਪਲੀਕੇਟ ਨਿਊਜ਼ੀਲੈਂਡ ਦਾ ਪੇਪਰ ਜੇ ਦੇਤਾ ਮੈਨੂੰ ਆ ਬਈ ਨੋਆ ਇੰਟਰਪ੍ਰਾਈਜ਼ ਬਿਆਨ ਦੇ ਪੂਰਾ ਉਹਦੇ ਵਿੱਚ ਬਿਆਨ ਦੇ ਆਉਦਾ ਜਿਹੜਾ ਵਿਕੀ ਨੋਆ ਐਂਟਰਪ੍ਰਾਈਜ਼ ਜੀ ਇਹ ਆਪਣੇ ਰੋਧਿਆਣੇ ਚੀਮਾ ਚੌਂਗ ਦੇ ਜੀ ਇਹ ਇਹਨਾਂ ਨੇ ਜਿੱਦਾਂ ਠੱਗੀ ਮਾਰੀ ਹੈ ਮੇਰੇ ਨਾਲ 2 ਲੱਖ 3000 ਰੁਪਏ ਦੀ ਨਾ ਮੈਨੂੰ ਇਹਨਾਂ ਨੇ ਇਮੀਗ੍ਰੇਸ਼ਨ ਦੀ ਕਾਪੀ ਮਲੇ ਇਮੀਗ੍ਰੇਸ਼ਨ ਫੀਸ ਭਰੀ ਕੋਈ ਕੁਛ ਨਹੀਂ ਦਿੱਤਾ ਮੈਨੂੰ origignal ਆ duplicate ਪੇਪਰ ਜਿ ਫੜਾਤੇ ਆ ਤੇ ਫਿਰ ਮੈਨੂੰ ਕਹਿੰਦਾ 90000 ਰੁਪਇਆ ਦੇਣਾ ਖਰਚਾ ਜੋ ਉਹ ਆ ਮੈਂ ਕਿਹਾ ਮੈਨੂੰ origignal ਦਿਖਾ ਦਿਓ ਜੋ ਮੇਰਾ ਭਰਿਆ ਉਹ ਹਿਸਾਬ ਨਾਲ ਆ ਕੋਈ ਗੱਲ ਨਹੀਂ ਮੈਂ ਲੁਧਿਆਣੇ ਤੋਂ ਬਥੇਰੇ ਨੰਤਰ ਮੁੰਡੇ ਪੇਦੂ ਆ ਚੱਕਾ ਉਹਦਾ